ਚੇਅਰਮੈਨ ਸਾਹਿਬ।
ਅੱਜ ਸ਼ਹੀਦ ਭਗਤ ਸਿੰਘ ਜਰਨਲਿਸਟ ਐਸੋਸੀਏਸ਼ਨ ਦੇ ਵਿੱਚ ਨਵੀਆਂ ਨਿਯੁਕਤੀਆਂ ਕੀਤੀਆਂ ਗਈਆਂ ਵਾ। ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜੀਆਂ ਵਾ ਉਹ ਮੀਟਿੰਗਾਂ, ਕਾਰਵਾਈਆਂ ਜਿਹੜੀਆਂ ਨੇ ਉਹ ਤੇਜ਼ ਕੀਤੀਆਂ ਜਾਣਗੀਆਂ ਯੂਨੀਅਨ ਵੱਲੋਂ, ਔਰ ਜਿਹੜੇ ਵੀ ਪੱਤਰਕਾਰਾਂ ਨੂੰ ਕੋਈ ਮੁਸ਼ਕਲ ਆ, ਕੋਈ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਵਾ, ਉਹ ਸਾਡੇ ਪ੍ਰਧਾਨ ਰਣਜੀਤ ਸਿੰਘ ਮਸੌਨ ਜੀ ਨਾਲ, ਸਕੱਤਰ ਜ਼ਿਲ੍ਹਾ ਸਕੱਤਰ ਜਿਹੜੇ ਜੋਗਾ ਸਿੰਘ ਜੀ ਦੇ ਨਾਲ ਜਿਹੜਾ ਵਾ ਉਹ ਸੰਪਰਕ ਕਰ ਸਕਦੇ ਆ। ਔਰ ਕੋਈ ਵੀ ਪੱਤਰਕਾਰ ਜਿਹੜਾ ਸਮਝਦਾ ਹੈ ਕਿ ਸਾਫ਼ ਸੁਥਰੀ ਪੱਤਰਕਾਰੀ ਕਰਨੀ ਆ ਔਰ ਹੱਕਾਂ ਦੇ ਵਾਸਤੇ ਆਵਾਜ਼ ਬੁਲੰਦ ਕਰਨੀ ਆ, ਉਹ ਸਾਡੀ ਯੂਨੀਅਨ ਦੇ ਨਾਲ ਨਿਧੜਕ ਹੋ ਕੇ ਆ ਸਕਦੇ ਆ। ਧੰਨਵਾਦ।
ਆ ਦੇਖੋ ਜੀ, ਅੱਜ ਜਿਹੜੀ ਸ਼ਹੀਦ ਭਗਤ ਸਿੰਘ ਜਰਨਲਿਸਟ ਐਸੋਸੀਏਸ਼ਨ ਦੀ ਇੱਕ ਬੜੀ ਭਰਵੀਂ ਮੀਟਿੰਗ ਜਿਹੜੀ ਸਾਡੇ ਵੱਲੋਂ ਕੀਤੀ ਗਈ ਹੈ, ਤੇ ਇਸ ਮੀਟਿੰਗ ਦੇ ਵਿੱਚ ਅਸੀਂ ਨਵੀਆਂ ਜੁਆਇਨਿੰਗਸ ਵੀ ਜਿਹੜੀਆਂ ਕਰਵਾਈਆਂ ਨੇ। ਬਟ ਅਸੀਂ ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗੇ ਆਪਣੇ ਜੋ ਭਰਾ ਸਾਡੇ ਨਾਲ ਕੰਮ ਕਰ ਰਹੇ ਨੇ ਵੀ ਪੱਤਰਕਾਰਤਾ ਦੇ ਖੇਤਰ ਦੇ ਵਿੱਚ ਜਿਹੜਾ ਇੱਕ ਆਉਣ ਵਾਲੇ ਸਮੇਂ 'ਚ ਜੋ ਵੀ ਇੱਕ ਪ੍ਰੋਬਲਮਸ ਜਿਹੜੀਆਂ ਨੇ ਉਹ ਸਭ ਦੇ ਲਈ ਸਾਹਮਣੇ ਆ ਰਹੀਆਂ ਨੇ, ਕਿਉਂਕਿ ਸਰਕਾਰ ਕਈ ਇਹੋ ਜਿਹੀਆਂ ਪਾਲਿਸੀਜ਼ ਲੈ ਕੇ ਆ ਰਹੀ ਹੈ ਜਿਹਦੇ ਤੇ ਉਹ ਯੂਟਿਊਬਰਸ ਦੇ ਉੱਤੇ ਵੀ ਆਪਣਾ ਸ਼ਿਕੰਜਾ ਕੱਸਣ ਜਾ ਰਹੀ ਹੈ, ਕਿਉਂਕਿ ਸਰਕਾਰ ਚਾਹੇ ਕੇਂਦਰ ਦੀ ਹੋਵੇ, ਸੈਂਟਰ ਦੀ ਹੋਵੇ, ਇਹ ਸੱਚੀ ਪੱਤਰਕਾਰਤਾ ਦੇ ਹਮੇਸ਼ਾ ਖਿਲਾਫ ਰਹੀ ਹੈ। ਬਾਕੀ ਦੇਖੋ, ਯੂਨਿਟੀ ਜਿਹੜੀ ਹੈ ਉਹ ਸਰਕਾਰਾਂ ਦੇ ਤਖਤੇ ਜਿਹੜੀ ਉਹ ਪਲਟਣ ਦੀ ਤਾਕਤ ਰੱਖਦੀ ਹੈ, ਪਰ ਉਹਨੂੰ ਸਹੀ ਲੀਡਰਸ਼ਿਪ ਦੀ ਲੋੜ ਹੁੰਦੀ ਹੈ। ਅਸੀਂ ਕੋਈ ਇਹ ਨਹੀਂ ਕਹਿ ਰਹੇ ਵੀ ਕੋਈ ਚੰਦਾ ਮੰਗ ਰਹੇ ਹਾਂ ਤੁਹਾਡੇ ਤੋਂ, ਜਾਂ ਅਸੀਂ ਕਹਿ ਰਹੇ ਹਾਂ ਵੀ ਸਾਡੇ ਨਾਲ ਜਾ ਕੇ ਤੁਸੀਂ ਕੋਈ ਕੰਮ ਕਰਾਓ। ਲੜਨਾ ਹੈ ਤੇ ਆਪਣੇ ਹੱਕਾਂ ਲਈ ਲੜਨਾ ਹੈ, ਲੜਨਾ ਹੈ ਤੇ ਆਪਣੇ ਪਰਿਵਾਰ ਲਈ ਲੜਨਾ ਹੈ, ਲੜਨਾ ਹੈ ਤੇ ਆਪਣੇ ਪਰਿਵਾਰ ਦੇ ਹੱਕ ਲੈ ਕੇ ਆਪਾਂ ਪਿਛਾਂਹ ਆਵਾਂਗੇ। ਸਾਡੀ ਆਉਣ ਵਾਲੀ ਸਟ੍ਰੈਟਜੀ ਇਹੋ ਹੀ ਹੈ ਵੀ ਹਰ ਇੱਕ ਪੱਤਰਕਾਰ ਦੇ ਲਈ, ਚਾਹੇ ਜਿੰਨੇ ਵੀ ਸੋਸ਼ਲ ਮੀਡੀਆ ਤੇ ਕੰਮ ਕਰ ਰਿਹਾ ਹੈ, ਉਹ ਥਰੂ ਡੀਸੀ ਅਸੀਂ ਸਰਕਾਰ ਨੂੰ ਮੰਗ ਪੱਤਰ ਦੇਣ ਜਾ ਰਹੇ ਹਾਂ, ਜਿਹਦੇ ਵਿੱਚ ਮੈਡੀਕਲ ਦਾ ਖਰਚਾ, ਪੜ੍ਹਾਈ ਦਾ ਖਰਚਾ ਜਿਹੜਾ ਵਾ ਅਸੀਂ ਪੱਤਰਕਾਰਾਂ ਦਾ ਘੱਟ ਤੋਂ ਘੱਟ ਵੀ ਜੋ ਇੱਕ ਪ੍ਰੋਮਿਸ ਕਰਦੇ ਹਾਂ ਵੀ ਅੱਧਾ ਜ਼ਰੂਰ ਕਰਾਵਾਂਗੇ, ਤੇ ਕੋਸ਼ਿਸ਼ ਹੋਏਗੀ ਅਸੀਂ ਸਾਰਾ ਕਰਾਈਏ। ਤੇ ਆਉਣ ਵਾਲੇ ਸਮੇਂ ਜੇ ਆਪਣਾ ਸਾਥ ਬਣਿਆ ਰਿਹਾ ਤੇ ਇਸ ਤੋਂ ਵੱਡੀਆਂ ਵੀ ਅਸੀਂ ਜਿਹੜੀਆਂ ਮੱਲਾਂ ਜਿਹੜੀਆਂ ਜ਼ਰੂਰ ਮਾਰਾਂਗੇ। ਧੰਨਵਾਦ, ਜੈ ਹਿੰਦ।
ਹਾਂਜੀ ਪ੍ਰਧਾਨ ਜੀ।
ਅੱਜ ਸ਼ਹੀਦ ਭਗਤ ਸਿੰਘ ਜਨਰਲ ਐਸੋਸੀਏਸ਼ਨ ਦੀ ਇੱਕ ਹੰਗਾਮੀ ਮੀਟਿੰਗ ਹੋਈ ਆ, ਜਿਸ ਵਿੱਚ ਕਹਿੰਦੇ ਪੱਤਰਕਾਰਾਂ ਦੇ ਅੰਮ੍ਰਿਤਸਰ ਦੇ ਕੋਈ ਅਹਿਮ ਮੁੱਦੇ ਵਿਚਾਰੇ ਗਏ, ਜਿਹਦੇ ਵਿੱਚ ਪੱਤਰਕਾਰਾਂ ਨੂੰ ਮੁਸ਼ਕਲਾਂ ਸੀ, ਉਹਨਾਂ ਵਾਸਤੇ ਵਿਚਾਰ ਵਟਾਂਦਰਾ ਕੀਤਾ ਗਿਆ ਆ। ਉਸ ਤੋਂ ਬਾਅਦ ਅੱਜ ਜ਼ਿਲ੍ਹਾ ਅੰਮ੍ਰਿਤਸਰ ਦੀ ਕੋਈ ਨਵੀਆਂ ਨਿਯੁਕਤੀਆਂ ਕੀਤੀਆਂ ਗਈਆਂ ਨੇ, ਜਿਹਦੇ ਵਿੱਚ ਖੁਸ਼ਹਾਲ ਸ਼ਰਮਾ ਜੀ ਨੂੰ ਵਾਈਸ ਪ੍ਰਧਾਨ ਲਾਇਆ ਗਿਆ, ਸੋਨੂ ਮੂਧਲ ਜੀ ਨੂੰ ਜਨਰਲ ਸਕੱਤਰ ਲਾਇਆ ਗਿਆ, ਵਿਸ਼ਾਲ ਸ਼ਰਮਾ ਜੀ ਨੂੰ ਵਾਈਸ ਪ੍ਰਧਾਨ ਲਾਇਆ ਗਿਆ ਆ, ਸਰਦਾਰ ਗੁਰਪ੍ਰੀਤ ਸਿੰਘ ਨੂੰ ਸੈਕਟਰੀ ਲਾਇਆ ਗਿਆ, ਸਤਨਾਮ ਸਿੰਘ ਸੋਹਲ ਜੀ ਨੂੰ ਜਿਹੜਾ ਖਜ਼ਾਨਚੀ ਲਾਇਆ ਗਿਆ ਆ। ਜਿਹੜੀਆਂ ਹੋਰ ਵੀ ਅਹੁਦੇਦਾਰੀਆਂ 'ਚ ਰਹਿ ਗਈਆਂ ਨੇ, ਮੈਂਬਰ ਆਏ ਆ ਪਰ ਉਹਨਾਂ ਅਹੁਦੇਦਾਰੀਆਂ ਐਲਾਨੀਆਂ ਨਹੀਂ ਗਈਆਂ, ਉਹ ਅਹੁਦੇਦਾਰੀਆਂ ਅਗਲੀ ਤਰੀਕ ਤੇ ਐਲਾਨੀਆਂ ਜਾਣਗੀਆਂ, ਜਿਹੜੀ ਜਲਦ ਜਿਹੜੀ ਮੀਟਿੰਗ ਕੀਤੀ ਜਾਵੇਗੀ। ਬਾਕੀ ਮੈਂ ਸਾਰੇ ਪੱਤਰਕਾਰ ਭਾਈਚਾਰੇ ਨੂੰ ਅਪੀਲ ਕਰਦਾ ਹਾਂ ਕਿ ਸਾਡੇ ਪੱਤਰਕਾਰ ਭਾਈਚਾਰੇ ਵਿੱਚ ਕਾਲੀਆਂ ਭੇਡਾਂ ਨੇ ਜਿਹੜੀਆਂ ਹਰ ਜ਼ਿਲ੍ਹੇ 'ਚ ਬੈਠੀਆਂ ਨੇ ਤੇ ਸਾਡੇ ਪੱਤਰਕਾਰ ਭਾਈਚਾਰੇ ਨੂੰ ਗੁੰਮਰਾਹ ਕਰਕੇ ਐਸੋਸੀਏਸ਼ਨ ਬਣਾ ਕੇ ਬੈਠੀਆਂ ਨੇ, ਉਹਨਾਂ ਤੋਂ ਸੁਚੇਤ ਰਹਿਣ। ਜਿਹੜੀਆਂ ਆਪਣੀ ਦੁਕਾਨਦਾਰੀ ਦੀ ਆੜ ਠੱਗੀਆਂ ਮਾਰਦੀਆਂ ਨੇ ਵੱਖ-ਵੱਖ ਤਰੀਕੇ ਦੇ ਨਾਲ, ਉਹਨਾਂ ਨੂੰ ਵੀ ਅਸੀਂ ਤਾੜਨਾ ਕਰਦੇ ਆ ਕਿ ਉਹ ਵੀ ਇਸ ਗੱਲੋਂ ਹਟ ਜਾਓ, ਜਿਹੜੇ ਕਹਿੰਦੇ ਜੇਲ੍ਹ ਯਾਤਰਾ ਵੀ ਜਾ ਚੁੱਕੇ ਨੇ, ਜਿਹੜੇ ਜਾਣ ਦੀ ਤਿਆਰੀ ਵੀ ਕਰ ਰਹੇ ਨੇ ਕਈ। ਸਾਰਿਆਂ ਨੂੰ ਬੇਨਤੀ ਆ ਕਿ ਪੱਤਰਕਾਰੀ ਸਾਫ਼ ਸੁਥਰੀ ਕਰੋ, ਠੱਗੀਆਂ ਨਾ ਮਾਰੋ, ਇਨਸਾਫ ਪਸੰਦ ਕਰੋ। ਜਿਹੜੀਆਂ ਠੱਗੀਆਂ ਦੇ ਨਾਲ ਯੂਨੀਅਨਾਂ ਬਣੀਆਂ ਨੇ, ਉਹ ਆਪੋ ਆਪਣੀ ਦੁਕਾਨ ਤੇ ਬੰਦ ਕਰਕੇ ਕਾਰੋਬਾਰ ਹੋਰ ਕਰ ਲਓ। ਹੁਣ ਤੁਹਾਡੇ ਖਿਲਾਫ ਅਸੀਂ ਸਖਤ ਚੱਲ ਪਏ ਜੀ। ਧੰਨਵਾਦ।